ਹੈ ਬਸ ਸਭ ਕੁਝ ਨਵਾਂ ਨਵਾਂ ਅੱਛਾ ਲੱਗੇ।
ਇਹ ਬਹੁਤ ਹੀ ਵਧੀਆ ਅਤੇ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਹੈ। ਇਸ ਨੂੰ ਹਰ ਇੱਕ ਕੋਈ ਧਰਮ ਦਾ ਇਨਸਾਨ ਵੀ ਸੈਲੀਬ੍ਰੇਟ ਕਰਦਾ। ਅਸੀਂ ਪੰਜਾਬ 'ਚ ਰਹਿੰਦੇ ਤਾਂ ਵੀ ਸਿੱਖ ਲੋਕ ਵੀ ਇਸ ਨੂੰ ਬਹੁਤ ਜ਼ਿਆਦਾ ਸੈਲੀਬ੍ਰੇਟ ਕਰਦੇ।
ਵੈਸੇ ਬੜੀਆਂ ਦੁਕਾਨਾਂ ਤੋਂ ਸਮਾਨ ਖਰੀਦਦੇ ਹਾਂ ਤਾਂ ਲੱਗਦਾ ਕਿ ਚਲੋ ਇਹਨਾਂ ਲੋਕਾਂ ਤੋਂ ਵੀ ਸਾਲ ਦੇ ਵਿੱਚ ਆਪਣਾ ਖਰੀਦਣਾ ਚਾਹੀਦਾ ਤਾਂ ਕਿ ਹਰ ਬੰਦਾ ਇੱਕ ਅੱਛੀ ਦੀਵਾਲੀ ਮਨਾਏ ਆਪਣੀ।
ਸ਼ੁਭ ਮੰਨਿਆ ਜਾਂਦਾ ਹੈ, ਬਹੁਤ ਰੀਤੀ ਰਿਵਾਜ ਹੁੰਦੇ ਆ ਦੀਵਾਲੀ ਦੇ, ਬਹੁਤ ਹੀ ਰੀਤੀ ਰਿਵਾਜ ਹੈ, ਬਹੁਤ ਇਹਦੇ ਸਾਈਡ ਇਫੈਕਟਸ ਵੀ ਹੈ, ਪਰ ਆਪਾਂ ਉਹਨਾਂ ਵੱਲ ਨਹੀਂ ਜਾਵਾਂਗੇ ਕਿਉਂਕਿ ਆਪਾਂ ਉਹੋ ਜਿਹੇ ਨਹੀਂ ਆ।
ਕਿਉਂਕਿ ਅਸੀਂ ਦਰਬਾਰ ਦੇ ਵਿੱਚ ਹਰ ਇੱਕ ਜੋ ਵੀ ਤਰ੍ਹਾਂ ਦੀ ਸਾਨੂੰ ਚੀਜ਼ ਚਾਹੀਦੀ ਹੁੰਦੀ, ਅਸੀਂ ਇੱਥੋਂ ਹੀ ਲੈ ਕੇ ਜਾਂਦੇ ਹਾਂ। ਇੱਥੇ ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਆ।
ਰੰਗੋਲੀ ਦੀ ਤਿਆਰੀ ਕਰਾਂਗੇ, ਫੁੱਲਾਂ ਨਾਲ ਘਰ ਨੂੰ ਸਜਾਵਾਂਗੇ ਤੇ ਮੰਦਿਰ ਦੇ ਵਿੱਚ ਸਾਰੀ ਸਫਾਈ ਕਰਕੇ ਉਹਨੂੰ ਬਹੁਤ ਸੋਹਣਾ ਸਜਾਵਾਂਗੇ ਬਸ।
ਦੇਖੋ ਜੀ, ਸ਼ੁਰੂ ਤੋਂ ਪੁਰਾਣੇ ਜ਼ਮਾਨੇ ਦੇ ਵਿੱਚ ਜੋ ਚੱਲਦਾ ਆ ਰਿਹਾ, ਇਹ ਮਿੱਟੀ ਦਾ ਹੀ ਚੱਲਦਾ ਆ ਰਿਹਾ।
ਕੀ ਕੀ ਨਵੀਆਂ ਚੀਜ਼ਾਂ ਆਈਆਂ ਦੀਵਾਲੀ ਤੇ?
ਚੀਜ਼ਾਂ ਇਸ ਵਾਰ ਬਹੁਤ ਆਈਆਂ ਜੀ ਨਵੀਆਂ, ਕਈ ਵੈਰਾਈਟੀ ਨਵੀਂ ਆਈ ਆ ਵੀ ਅੰਦਰ ਦਿਖਾ ਸਕਦੇ ਹੋ ਅਸੀਂ, ਅੰਦਰ ਕਾਰ ਲੱਗੀਆਂ ਹੋਈਆਂ ਵੈਰਾਈਟੀਆਂ ਜੀ, ਡਿਸਪਲੇ ਕਰੀਆਂ ਹੋਈਆਂ ਜੀ।
ਮੈਂ ਸਾਰਿਆਂ ਨੂੰ ਸੁਜੈਸਟ ਕਰੂੰਗੀ ਸੋਹਣੇ ਸੋਹਣੇ ਦੀਵੇ ਲਗਾਓ, ਕਿਉਂਕਿ ਇਸ ਦਿਨ ਸਾਡੇ ਜਿਹੜੇ ਰਾਮ ਜੀ ਆ ਉਹ ਆਏ ਸੀਗੇ।
ਦੀਪਾਵਲੀ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ। ਦੀਪਾਵਲੀ ਇੱਕ ਖੁਸ਼ੀਆਂ ਦਾ ਪ੍ਰਤੀਕ ਮੰਨੀ ਜਾਂਦੀ ਹੈ ਕਿਉਂਕਿ ਪ੍ਰਭੂ ਸ਼੍ਰੀ ਰਾਮ ਜਦੋਂ ਲੰਕਾ ਤੋਂ ਵਿਜੇਤਾ ਹੋ ਕੇ ਅਯੋਧਿਆ ਦੇ ਵਿੱਚ ਪਹੁੰਚੇ ਸੀਗੇ ਤੇ ਉਸ ਵਕਤ ਅਯੋਧਿਆ ਦੇ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਖੁਸ਼ੀਆਂ ਮਨਾਈ ਗਈ ਸੀਗੀਆਂ। ਦੀਪਾਵਲੀ ਵਰਗਾ ਦੀਪਾਵਲੀ ਮਨਾਈ ਗਈ ਸੀਗੀ, ਦੀਵਿਆਂ ਦੇ ਨਾਲ ਸਜਾਇਆ ਗਿਆ ਸੀਗਾ ਸਾਰਾ ਅਯੋਧਿਆ। ਤੇ ਹੁਣ ਉਸੇ ਹੀ ਦੀਪਾਵਲੀ ਨੂੰ ਕੁਛ ਦਿਨ ਰਹਿ ਗਏ ਨੇ ਤੇ ਵੱਖ-ਵੱਖ ਤਰ੍ਹਾਂ ਦੇ ਤੁਹਾਨੂੰ ਦੀਵੇ ਦਿਖਾਈ ਦੇ ਰਹੇ ਹੋਣਗੇ, ਵੱਖ-ਵੱਖ ਤਰ੍ਹਾਂ ਦੀ ਤੁਹਾਨੂੰ ਹਾਟੀ ਦਿਖਾਈ ਦੇ ਰਹੀ ਹੋਣਗੀਆਂ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੱਥੇ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲ ਰਹੇ ਹੋਣਗੇ ਕਿਉਂਕਿ ਲੋਕਾਂ ਦੇ ਵੱਲੋਂ ਕਾਫੀ ਜਿਹੜੀ ਹੈ ਇੱਥੇ ਖਰੀਦਦਾਰੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਮਾਰਕੀਟ ਸਜੀ, ਕਿਉਂਕਿ ਜਦੋਂ ਦੀਪਾਵਲੀ ਆਉਂਦੀ ਹੈ ਉਦੋਂ ਅਸੀਂ ਆਪਣੇ ਘਰਾਂ ਦੀਆਂ ਸਾਫ਼ ਸਫਾਈਆਂ ਵੀ ਕਰਦੇ ਹਾਂ ਤੇ ਨਵੀਆਂ ਚੀਜ਼ਾਂ ਵੀ ਜ਼ਰੂਰ ਲੈਂਦੇ ਹਾਂ। ਕੁਝ ਮੈਮ ਨੇ ਮੇਰੇ ਨਾਲ। ਮੈਮ, ਕਿਸ ਤਰ੍ਹਾਂ ਦੀ ਦੀਪਾਵਲੀ ਉਤਸ਼ਾਹ ਹੈ ਤੇ ਕਿਸ ਤਰ੍ਹਾਂ ਦੀ ਖਰੀਦਦਾਰੀ ਹੋ ਰਹੀ ਹੈ?
ਹੈ ਬਸ ਸਭ ਕੁਝ ਨਵਾਂ ਨਵਾਂ ਅੱਛਾ ਲੱਗੇ ਹੋਰ।
ਅੱਛਾ ਮੈਮ, ਕਿਹਾ ਜਾਂਦਾ ਕਿ ਦੀਪਾਵਲੀ ਵਾਲੇ ਦਿਨ ਖੁਸ਼ੀਆਂ ਦਾ ਪ੍ਰਤੀਕ ਮੰਨਿਆ ਜਾਂਦਾ ਵਾ ਤੇ ਨਾਲ ਜਦੋਂ ਦੀਪਾਵਲੀ ਆਉਂਦੀ ਹੈ ਘਰ ਦੇ ਵਿੱਚ ਸਫਾਈਆਂ ਵੀ ਹੁੰਦੀਆਂ ਤੇ ਨਵੀਆਂ ਚੀਜ਼ਾਂ ਵੀ ਆਉਂਦੀਆਂ ਨੇ।
ਹਾਂਜੀ ਜ਼ਰੂਰ, ਕਿਉਂਕਿ ਉਹਦੇ ਨਾਲ ਮਤਲਬ ਮੰਨਿਆ ਜਾਂਦਾ ਨਾ ਕਿ ਸਫਾਈ ਹੁੰਦੀ ਹੈ ਤਾਂ ਹੋਰ ਮਤਲਬ ਲਕਸ਼ਮੀ ਮਾਤਾ ਦਾ ਵੀ ਪ੍ਰਵੇਸ਼ ਇਸ ਕਰਕੇ ਹੁੰਦਾ, ਸਭ ਆਪਣੀਆਂ ਸਫਾਈਆਂ ਕਰਦੇ ਹੈ, ਘਰ ਸਾਫ ਸੁਥਰਾ।
ਅੱਛਾ ਮੈਮ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਦੀਪਾਵਲੀ ਮਨਾਈ ਜਾਏਗੀ ਤੇ ਕਿਸ ਤਰ੍ਹਾਂ ਦਾ ਪਹਿਲੇ ਵਰਗਾ ਮਾਹੌਲ ਆ?
ਜੀ ਜੀ
ਦੀਵਾਲੀ ਬਹੁਤ ਅੱਛੀ, ਖੁਸ਼ੀਆਂ ਵਾਲੀ ਔਰ ਬਹੁਤ ਅੱਛਾ ਮਾਹੌਲ ਹੈ।
ਜੀ। ਅੱਛਾ, ਤੁਸੀਂ ਕੀ ਲੈਣ ਆਏ ਹੋ ਅੱਜ?
ਮੈਂ ਤਾਂ ਡੈਕੋਰੇਸ਼ਨ ਲਈ, ਹਾਂ, ਸਮਾਨ ਹੋਰ ਦੀਏ ਵਗੈਰਾ ਵੀ।
ਅੱਛਾ, ਕਿਸ ਤਰ੍ਹਾਂ ਦਾ?
ਚਲੋ ਆਪਣਾ ਸਾਰਾ ਆਪਾਂ ਵੈਸੇ ਬੜੀਆਂ ਦੁਕਾਨਾਂ ਤੋਂ ਸਮਾਨ ਖਰੀਦਦੇ ਹਾਂ ਤਾਂ ਲੱਗਦਾ ਕਿ ਚਲੋ ਇਹਨਾਂ ਲੋਕਾਂ ਤੋਂ ਵੀ ਸਾਲ ਦੇ ਵਿੱਚ ਆਪਣਾ ਖਰੀਦਣਾ ਚਾਹੀਦਾ ਤਾਂ ਕਿ ਹਰ ਬੰਦਾ ਇੱਕ ਅੱਛੀ ਦੀਵਾਲੀ ਮਨਾਏ ਆਪਣੀ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ, ਕਿਉਂਕਿ ਆਪਾਂ ਦੇਖਦੇ ਹਾਂ ਨਾ ਕਿ ਆਪਾਂ ਵੱਡੇ ਸ਼ੋਰੂਮਾਂ 'ਚ ਜਾਂਦੇ ਹਾਂ, ਆਨਲਾਈਨ ਸਮਾਨ ਮੰਗਾ ਲੈਂਦੇ ਹਾਂ।
ਹਾਂ,
ਅੱਜ ਕੱਲ੍ਹ ਆਨਲਾਈਨ ਬਹੁਤ ਹੋ ਚੁੱਕਾ ਵਾ, ਇਹਨਾਂ ਦੇ ਕੋਲ ਘੱਟ ਹੀ ਲੋਕ ਆਉਂਦੇ ਨੇ, ਹਨਾ?
ਨਹੀਂ, ਵੈਸੇ ਅਸੀਂ ਔਨਲਾਈਨ ਨਹੀਂ ਮੈਂ ਮੰਗਾਉਂਦੀ, ਮੈਂ ਤਾਂ ਹਮੇਸ਼ਾ ਆਪਣਾ ਇਸ ਤਰ੍ਹਾਂ ਹੀ ਪਰਚੇਜ਼ ਕਰੀਦਾ।
ਸੋ ਬਿਲਕੁਲ ਦੀਪਾਵਲੀ ਦੇ ਤਿਉਹਾਰ ਦੇ ਉੱਤੇ ਲੋਕਾਂ ਦੇ ਵੱਲੋਂ ਬਿਲਕੁਲ ਬਾਹਰ ਆ ਕੇ ਜਿਹੜੀਆਂ ਸ਼ਾਪਿੰਗਾਂ ਵੀ ਕੀਤੀਆਂ ਜਾਂਦੀਆਂ ਤੇ ਨਵੀਂ ਨਵੀਆਂ ਚੀਜ਼ਾਂ ਵੀ ਲਿਆਈਆਂ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆ ਪੂਜਾ ਦਾ ਸਮਾਨ ਵੀ ਜਿਹੜਾ ਇੱਥੇ ਰੱਖਿਆ ਹੋਇਆ ਵਾ, ਜਿਹੜਾ ਦੀਪਾਵਲੀ ਦੇ ਪੂਜਾ ਜਦੋਂ ਕੀਤੀ ਜਾਂਦੀ ਹੈ ਮਾਂ ਲਕਸ਼ਮੀ ਜੀ ਦੀ, ਸ਼੍ਰੀ ਗਣੇਸ਼ ਜੀ ਦੀ, ਤੇ ਉਸ ਨੂੰ ਲੈ ਕੇ ਅੱਜ ਇੱਥੇ ਕੈਂਡਲਾਂ ਵੀ ਪਈਆਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਰੰਗੋਲੀਆਂ ਵੀ ਪਈਆਂ ਨੇ ਤੇ ਇੱਕ ਲਾਲ ਸਾਈਜ਼ ਦੀ ਮੋਮਬੱਤੀ ਵੀ ਪਈ ਹੈ ਤੇ ਵੱਖ-ਵੱਖ ਤਰ੍ਹਾਂ ਦੇ ਇੱਥੇ ਫੁੱਲਝੜੀਆਂ ਵੀ ਰੱਖੀਆਂ ਗਈਆਂ ਨੇ। ਤੇ ਜਿਹੜੇ ਦੇਖ ਸਕਦੇ ਹੋ ਇੱਥੇ ਸਜਾਵਟ ਦੇ ਲਈ ਜਿਹੜਾ ਜਦੋਂ ਘਰ ਪ੍ਰਵੇਸ਼ ਕਰਦੇ ਆ ਤੇ ਉਸ ਨੂੰ ਲੈ ਕੇ ਹਾਰ ਵਗੈਰਾ ਟੰਗੇ ਹੋਏ ਨੇ ਤੇ ਵੱਖ-ਵੱਖ ਤਰ੍ਹਾਂ ਦੀਆਂ ਮਾਲਾਵਾਂ ਟੰਗੀਆਂ ਹੋਈਆਂ ਨੇ ਤੇ ਬਹੁਤ ਹੀ ਜਿਹੜਾ ਇੱਥੇ ਮੋਰ ਪੰਖ ਵੀ ਰੱਖੇ ਹੋਏ ਨੇ ਬਹੁਤ ਤਰ੍ਹਾਂ ਦੀਆਂ। ਅੱਛਾ ਮੈਮ, ਦੀਪਾਵਲੀ ਆ ਕਿਸ ਤਰ੍ਹਾਂ ਦਾ ਤਿਉਹਾਰ ਮੰਨਿਆ ਜਾਂਦਾ ਵਾ?
ਇਹ ਬਹੁਤ ਹੀ ਵਧੀਆ ਅਤੇ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਹੈ। ਇਸ ਨੂੰ ਹਰ ਕੋਈ ਧਰਮ ਦਾ ਇਨਸਾਨ ਵੀ ਸੈਲੀਬ੍ਰੇਟ ਕਰਦਾ। ਅਸੀਂ ਪੰਜਾਬ 'ਚ ਰਹਿੰਦੇ ਤਾਂ ਵੀ ਸਿੱਖ ਲੋਕ ਵੀ ਇਸ ਨੂੰ ਬਹੁਤ ਜ਼ਿਆਦਾ ਸੈਲੀਬ੍ਰੇਟ ਕਰਦੇ ਹੈ।
ਅੱਛਾ, ਤੁਹਾਡੇ ਵੱਲੋਂ ਦੀਪਾਵਲੀ ਤੁਹਾਡੀ ਫਸਟ ਦੀਪਾਵਲੀ ਹੈ ਇੱਥੇ, ਹਨਾ?
ਨਹੀਂ, ਮੇਰੀ ਸੈਕਿੰਡ ਹੈ ਵੈਸੇ।
ਸੈਕਿੰਡ ਹੈ।
ਹਾਂਜੀ।
ਅੱਛਾ, ਕਿਸ ਤਰ੍ਹਾਂ ਦੀ ਤਿਆਰੀਆਂ ਤੁਹਾਡੇ ਵੱਲੋਂ ਕੀਤੀ ਜਾ ਰਹੀ?
ਅਸੀਂ ਘਰੇ ਬਹੁਤ ਜ਼ਿਆਦਾ ਹੈਵੀ ਲਾਈਟਸ ਲਗਾਈਆਂ ਅਤੇ ਬਹੁਤ ਸਾਰੇ ਪਟਾਕਿਆਂ ਦੀ ਸ਼ੋਪਿੰਗ ਕੀਤੀ ਹੈ ਹਜੇ ਤੱਕ, ਅਤੇ ਹੋਰ ਅਸੀਂ ਦੀਵਿਆਂ ਦੀ ਵੀ ਹਜੇ ਸ਼ੋਪਿੰਗ ਕਰਨੀ ਹੈ ਅਤੇ ਉਸ ਦੇ ਨਾਲ ਅਸੀਂ
ਅੱਛਾ, ਡੈਕੋਰੇਸ਼ਨ ਦਾ ਬਹੁਤ ਖਾਸ ਖਾਸ ਧਿਆਨ ਰੱਖਿਆ ਜਾਂਦਾ ਪੂਜਾ ਦਾ ਵੀ, ਹਨਾ? ਤੇ ਕਿਸ ਤਰ੍ਹਾਂ ਦਾ ਮਤਲਬ ਉਸ ਨੂੰ ਲੈ ਕੇ ਤਿਆਰੀਆਂ ਕੀਤੀ ਜਾ ਰਹੀ ਤੁਹਾਡੇ ਘਰ?
ਘਰੇ ਅਸੀਂ ਰੰਗੋਲੀ ਦੀ ਤਿਆਰੀ ਕਰਾਂਗੇ, ਫੁੱਲਾਂ ਨਾਲ ਘਰ ਨੂੰ ਸਜਾਵਾਂਗੇ ਅਤੇ ਮੰਦਿਰ ਦੇ ਵਿੱਚ ਸਾਰੀ ਸਫਾਈ ਕਰਕੇ ਉਹਨੂੰ ਬਹੁਤ ਸੋਹਣਾ ਸਜਾਵਾਂਗੇ ਬਸ।
ਠੀਕ ਹੈ ma'am, thank you, thank you. ਆ ਬਹੁਤ ਲੋਕਾਂ ਦੇ ਵੱਲੋਂ ਉਤਸ਼ਾਹ ਹੈ ਕਿਉਂਕਿ ਦੀਪਾਵਲੀ ਇੱਕ ਖੁਸ਼ੀ ਦਾ ਤਿਉਹਾਰ ਆ, ਹਰ ਇੱਕ ਧਰਮ ਦਾ ਵਿਅਕਤੀ ਜਿਹੜਾ ਕਿ ਇਸ ਨੂੰ ਮਨਾ ਸਕਦਾ। ਅੱਛਾ ਸਰ, ਕਿਸ ਤਰ੍ਹਾਂ ਦਾ ਇੱਥੇ ਸਜਾਵਟ ਕੀਤੀ ਹੈ ਕਿ ਕੀ ਕੀ ਖਾਸ ਇਸ ਵਕਤ ਇਸ ਦੀਵਾਲੀ ਤੇ ਤੁਹਾਡੇ ਵੱਲੋਂ ਲਿਆਇਆ ਗਿਆ?
हर बार ਇੱਕੋ ਹੀ ਰਕਮ ਕੇ सामान आते हैं सारे, इस बार थोड़ा बदल के।
ਅੱਛਾ ਅੱਛਾ, ਅਕਸਰ ਅਸੀਂ ਦੇਖਦੇ ਹਾਂ ਕਿ ਪਲਾਸਟਿਕ ਦਾ ਵੀ ਸਮਾਨ ਇੱਥੇ ਲਿਆ ਜਾਂਦਾ ਵਾ ਤੇ ਹੁਣ ਕਿਹੜੀ ਕਿਹੜੀ ਆਈਟਮਾਂ ਜਿਹੜੀਆਂ ਇੱਕ ਹੱਥਾਂ ਉਹ ਬਣਾਈ ਹੁੰਦੀਆਂ, ਰਾਜਸਥਾਨ ਤੋਂ ਵੀ ਲੋਕ ਆਉਂਦੇ ਨੇ, ਕਿਸ ਤਰ੍ਹਾਂ ਦੀਆਂ?
ਇਹ ਰਾਜਸਥਾਨ ਤੋਂ ਹੀ ਸਾਰੇ ਆਉਂਦੇ ਜੀ।
ਹਾਂ, ਕਿਸ ਤਰ੍ਹਾਂ ਦੀਆਂ ਤੁਹਾਡੇ ਕੋਲ ਤੁਹਾਡੇ ਹੱਥਾਂ ਵੱਲੋਂ ਬਣਾਈ ਗਈ ਆਈਟਮ?
ਹੱਥਾਂ ਵਾਲਾ ਕੁਛ ਨਹੀਂ, ਸਾਰੇ ਸੇਮ ਹੀ ਹੈ ਜੀ।
ਅੱਛਾ, ਹਾਂ ਬਿਲਕੁਲ, ਹੱਥਾਂ ਦੇ ਨਾਲ ਵੀ ਜਿਹੜੀ ਕੀ ਹੈ ਕਲਾਕਾਰੀ ਜਿਹੜੀ ਕੀ ਹੈ ਇੱਥੇ ਕੀਤੀ ਗਈ ਹੈ ਅਤੇ ਹੋਰ ਵੀ ਜਿਹੜੀ ਕੀ ਹੈ ਦੀਵੇ, ਵੱਖ-ਵੱਖ ਦੀਵੇ ਜਿਹੜੇ ਕਿ ਮੋਮ ਦੇ ਦੀਵੇ ਵੀ ਜਿਹੜੇ ਕਿ ਇੱਥੇ ਬਣੇ ਹੋਏ ਤੁਹਾਨੂੰ ਨਜ਼ਰ ਆਉਣਗੇ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਦੇਵੀ ਦੇਵਤਾ ਨੇ ਉਹਨਾਂ ਦੀ ਜਿਹੜੀ ਕੀ ਹੈ ਵਿਗ੍ਰਹਿ ਵੀ ਇੱਥੇ ਰੱਖੀ ਹੋਈ ਨਜ਼ਰ ਆ ਰਹੀ ਹੈ। ਤੇ ਇੱਥੇ ਲਗਾਤਾਰ ਜਿਹੜੀ ਕੀ ਹੈ ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਹੈ, ਕਿਉਂਕਿ ਸ਼ਾਮ ਦੇ ਵੇਲੇ ਤਾਂ ਬਹੁਤ ਜ਼ਿਆਦਾ ਇੱਥੇ ਰੌਣਕਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ। ਬਹੁਤ ਜ਼ਿਆਦਾ ਲੋਕਾਂ ਵੱਲੋਂ ਉਤਸ਼ਾਹ ਇੱਥੇ ਹੁੰਦਾ ਵਾ, ਕਿਉਂਕਿ ਘਰ ਦੇ ਵਿੱਚ ਦੀਪਾਵਲੀ ਹੈ ਤੇ ਦੀਪਾਵਲੀ ਦੇ 4 ਦਿਨ ਪਹਿਲਾਂ ਹੀ ਲੋਕੀ ਆਪਣੇ ਘਰਾਂ ਦੇ ਵਿੱਚ ਲਾਈਟਾਂ ਲਾਉਣ ਲੱਗ ਜਾਂਦੇ ਨੇ ਤੇ ਹੋਰ ਵੀ ਜਿਹੜੇ ਅੰਨਿਆ ਸਫਾਈਆਂ ਜਿਹੜੀਆਂ ਕਰਨ ਲੱਗ ਜਾਂਦੇ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਹਟਰੀ ਹੈ ਤੇ ਜਿਹੜਾ ਇੱਕ ਬਣਾਇਆ ਗਿਆ ਵਾ, ਇੱਕ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਮਾਂ ਲక్ష్ਮੀ ਜੀ ਦੇ ਚਰਨ ਜੀ ਇੱਥੇ ਰੱਖੇ। ਅੱਛਾ, ਇਸ ਨੂੰ ਅਸੀਂ ਕੀ ਕਹਿ ਸਕਦੇ ਹਾਂ ਆ ਜਿਹੜਾ ਬੱਚਾ ਲੈ ਕੇ ਗਿਆ?
ਇਹ ਗਮਲਾ ਵਾ ਜੀ, ਹਾਂ, ਤੁਲਸੀ ਦਾ ਬੂਟਾ ਲਗਾਉਣ ਵਾਸਤੇ ਗਮਲਾ ਵਾ ਜੀ ਇਹ।
ਗਮਲਾ ਜੀ। ਅੱਛਾ, ਕਿਸ ਤਰ੍ਹਾਂ ਦਾ ਇਹ ਬਣਾਇਆ ਗਿਆ, ਕਿਸ ਤਰ੍ਹਾਂ ਕਲਾਕਾਰੀ ਕੀਤੀ ਗਈ ਹੈ?
ਇਹ ਤਾਂ ਜੀ ਪਿੱਛੋਂ ਸਾਡੇ ਕੋਲ ਰੈਡੀਮੇਡ ਆਉਂਦੇ ਆ।
ਰੈਡੀਮੇਡ ਆਉਂਦੇ।
ਹਾਂ ਜੀ।
ਅੱਛਾ, ਅਸੀਂ ਇਸ ਨੂੰ ਪਲਾਸਟਿਕ ਦਾ ਕਹਿ ਸਕਦੇ ਹਾਂ ਜਾਂ ਕਿ ਮਿੱਟੀ ਦਾ ਕਹਿ ਸਕਦੇ ਹਾਂ? ਕਿਸ ਪਿਓਰ ਮਿੱਟੀ ਦਾ ਕਹਿ ਸਕਦੇ।
ਨਹੀਂ, ਮਿੱਟੀ, ਪਿਓਰ ਮਿੱਟੀ ਦਾ ਜੀ। ਹਾਂ, ਇਹ ਪੇਂਟ ਕਰਿਆ ਹੋਇਆ ਉੱਪਰ ਹੀ।
ਪੇਂਟ ਕਰਿਆ।
ਹਾਂਜੀ।
ਕੀ ਕੀ ਨਵੀਆਂ ਚੀਜ਼ਾਂ ਆਈਆਂ ਦੀਵਾਲੀ ਤੇ?
ਚੀਜ਼ਾਂ ਇਹ ਇਸ ਵਾਰ ਬਹੁਤ ਆਈਆਂ ਜੀ ਨਵੀਆਂ, ਕਈ ਵੈਰਾਈਟੀ ਨਵੀਂ ਆਈ ਆ ਵੀ ਅੰਦਰ ਦਿਖਾ ਸਕਦੇ ਹੋ ਅਸੀਂ, ਅੰਦਰ ਕਾਰ ਲੱਗੀਆਂ ਹੋਈਆਂ ਵੈਰਾਈਟੀਆਂ ਜੀ, ਡਿਸਪਲੇ ਕਰੀਆਂ ਹੋਈਆਂ ਜੀ।
ਬਿਲਕੁਲ, ਦੀਵਾਲੀ ਦੇ ਉੱਤੇ ਤੁਹਾਨੂੰ ਵੀ ਵੱਖ-ਵੱਖ ਤਰ੍ਹਾਂ ਦੀਆਂ ਆਈਟਮਾਂ ਵੀ ਜ਼ਰੂਰ ਦਿਖਾਵਾਂਗੇ। ਮੈਂ ਪਹਿਲੇ ਵੀ ਜ਼ਿਕਰ ਕੀਤਾ ਸੀਗਾ ਕਿ ਵੱਖ-ਵੱਖ ਤਰ੍ਹਾਂ ਦੇ ਇਸ ਵਾਰ ਦੀਵਾਲੀ ਦੇ ਉੱਤੇ ਦੀਵੇ ਆਏ ਨੇ, ਨਵੇਂ-ਨਵੇਂ ਦੀਵੇ ਆਏ ਨੇ ਤੇ ਲੋਕਾਂ ਦੇ ਵੱਲੋਂ ਦੀਵੇ ਵੀ ਜ਼ਰੂਰ ਖਰੀਦੇ ਜਾ ਰਹੇ ਨੇ। ਤੇ ਬਿਲਕੁਲ ਇਹ ਦਿਖਾ ਦੇਣਾ ਚਾਹੁੰਦਾ ਵਾਂ ਕਿ ਇੱਕ ਪੂਜਾ ਟਾਈਪ ਵਰਗਾ ਇੱਕ ਦੀਵੇ ਬਣਾਏ ਗਏ ਨੇ ਤੇ ਤੁਸੀਂ ਦੇਖ ਸਕਦੇ ਹੋ ਗੋਲਡਨ ਰੰਗ ਦੇ ਦੀਵੇ ਬਣਾਏ ਗਏ ਨੇ। ਇਸ ਨੂੰ ਲੈ ਕੇ ਵੀ ਬੜੀ ਵਧੀਆ ਜਿਹੜੀ ਘਰ ਦੇ ਵਿੱਚ ਦੀਪਾਵਲੀ ਅਤੇ ਦੀਵੇ ਜਗ ਸਕਦੇ ਨੇ, ਕਿਉਂਕਿ ਬਹੁਤ ਜ਼ਿਆਦਾ ਅੱਛੇ ਜਿਹੜੇ ਦੀਵੇ ਬਣਾਏ ਗਏ ਨੇ। ਤੇ ਗ੍ਰਾਹਕਾਂ ਦੀ ਤੁਸੀਂ ਦੇਖ ਸਕਦੇ ਹੋ ਕਿ ਹੁੰਗਾਰਾ ਜਿਹੜਾ ਕੀ ਆ ਇੱਥੇ ਦੁਕਾਨ ਦੇ ਉੱਤੇ ਮਿਲ ਰਿਹਾ ਵਾ ਤੇ ਬਹੁਤ ਹੀ ਉਤਸ਼ਾਹ ਹੈ ਲੋਕਾਂ ਨੂੰ ਇਸ ਦੀਪਾਵਲੀ ਦਾ, ਕਿਉਂਕਿ ਸਾਲ ਦੇ ਵਿੱਚ ਇੱਕ ਸਾਲ ਦੇ ਵਿੱਚ ਬਾਅਦ ਦੀਵਾਲੀ ਆਉਂਦੀ ਹੈ, ਦੀਪਾਵਲੀ ਦਾ ਬਹੁਤ ਉਤਸ਼ਾਹ ਹੁੰਦਾ ਵਾ। ਦੁਕਾਨਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ, ਤੁਸੀਂ ਮੋਰ ਪੀਕੋਕ ਦੇ ਨਾਲ ਹੀ ਇੱਕ ਦੀਵੇ ਬਣਾਏ ਗਏ ਨੇ। ਉਸ ਦੇ ਵਿੱਚ ਤੁਸੀਂ ਦੀਵੇ ਲਾ ਕੇ ਵੀ ਆਪਣੇ ਘਰੇ ਇੱਕ ਖੁਸ਼ੀਆਂ ਦਾ ਬਣਾ ਸਕਦੇ ਹੋ ਕਿ ਪ੍ਰਤੀਕ ਮਨਾ ਸਕਦੇ, ਦੀਪਾਵਲੀ ਮਨਾ ਸਕਦੇ ਹੋ। ਉਹ ਦੂਜੇ ਪਾਸੇ ਤੁਹਾਨੂੰ ਦਿਖਾ ਸਕਦਾ ਸ਼੍ਰੀ ਸੀਤਾ ਮਾਂ ਅਤੇ ਸ਼੍ਰੀ ਰਾਮ ਜੀ ਤੇ ਗਣੇਸ਼ ਜੀ ਦਾ ਜਿਹੜਾ ਇੱਕ ਉਹ ਬਣਾਇਆ ਗਿਆ ਵਾ ਤੇ ਇਸ ਨੂੰ ਲੈ ਕੇ ਵੀ ਬੜੀ ਸ਼ੁਭ ਮਾਨਤਾ ਜਿਹੜੀ ਹੈ ਮੰਨੀ ਗਈ ਹੈ। ਤੇ ਇੱਥੇ ਜਿਹੜੇ ਲੋਕ ਨੇ, ਇੱਥੇ ਲੋਕ ਵੀ ਨੇ ਤੇ ਗੱਲਬਾਤ ਵੀ ਕਰਨੀ ਜ਼ਰੂਰ ਚਾਹਾਂਗੇ, ਕਿਉਂਕਿ ਲੋਕਾਂ ਦੇ ਵੱਲੋਂ ਲਗਾਤਾਰ ਜਿਹੜੀ ਹੈ ਇੱਥੇ ਖਰੀਦ ਕੀਤੀ ਜਾ ਰਹੀ ਹੈ, ਸ਼ਾਪਿੰਗ ਕੀਤੀ ਜਾ ਰਹੀ ਹੈ, ਬਹੁਤ ਉਤਸ਼ਾਹ ਹੈ ਕਿਉਂਕਿ ਤਿਉਹਾਰਾਂ ਨੂੰ ਲੈ ਕੇ। ਹਾਂਜੀ ਮੈਮ, ਦੀਪਾਵਲੀ ਆ ਰਹੀ ਹੈ, ਸ਼ੁਭ ਤਿਉਹਾਰ ਅਤੇ ਖੁਸ਼ੀਆਂ ਦਾ ਤਿਉਹਾਰ ਮੰਨਿਆ ਜਾਂਦਾ ਹੈ ਨਾ, ਤੇ ਹਰ ਕਿਸੇ ਘਰ ਦੇ ਵਿੱਚ ਦੀਵਾ ਜਗਦਾ ਹੈ, ਤੇ ਕਿਸ ਤਰ੍ਹਾਂ ਪ੍ਰਕਾਰ ਦੇ ਦੀਵੇ ਲੈਣ ਆਏ ਹੋ ਤੇ ਕਿਸ ਤਰ੍ਹਾਂ ਦੀ ਹਟਰੀ ਜਿਹੜੀ ਹੁੰਦੀ ਹੈ ਦੀਪਾਵਲੀ ਦੇ ਸ਼ੁਭ ਮੰਨਿਆ ਜਾਂਦਾ ਉਸਨੂੰ, ਤੇ ਕਿਸ ਤਰ੍ਹਾਂ ਦੀ ਹਟਰੀ ਲੈਣ ਆਏ ਹੋ?
ਹਾਂਜੀ ਹਾਂਜੀ ਹਾਂਜੀ। ਅਸੀਂ ਜੀ ਮਿੱਟੀ ਦੀ ਹੱਟੜੀ ਦੀ ਚੱਲੀ ਆ ਸ਼ੁਰੂ ਤੋਂ ਵੀ ਮਿੱਟੀ ਦੀ ਹੱਟੜੀ ਉਹੀ ਲੈਣੇ ਹੁੰਦੇ ਅਸੀਂ ਆਈ ਵਾਰੀ, ਪਰ ਅਸੀਂ ਆਉਣੇ ਇਹਨਾਂ ਕੋਲੇ ਹੁੰਦੇ ਹਾਂ। ਉਹਨਾਂ ਕੋਲੇ ਨਾ ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਆ, ਦੀਵੇ, ਹਟੜੀਆਂ, ਹਰ ਇੱਕ ਚੀਜ਼, ਹਰ ਇੱਕ ਤਰ੍ਹਾਂ ਦੀ ਵੈਰਾਈਟੀ, ਕਿਉਂਕਿ ਅਸੀਂ ਦਰਬਾਰ ਦੇ ਵਿੱਚ ਹਰ ਇੱਕ ਜੋ ਵੀ ਤਰ੍ਹਾਂ ਦੀ ਸਾਨੂੰ ਚੀਜ਼ ਚਾਹੀਦੀ ਹੁੰਦੀ, ਅਸੀਂ ਇੱਥੋਂ ਹੀ ਲੈ ਕੇ ਜਾਂਦੇ ਹਾਂ। ਇੱਥੇ ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਆ।
ਅੱਛਾ ਮੈਮ, ਲੋਕ ਕਈ ਪਲਾਸਟਿਕ ਦਾ ਵੀ ਵਰਤੋਂ ਕਰਦੇ ਨੇ ਤੇ ਪਲਾਸਟਿਕ ਦਾ।
ਸੋ ਨਹੀਂ, ਨਹੀਂ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ, ਮਿੱਟੀ ਦੀ ਹੀ ਕਰਨੀ ਚਾਹੀਦੀ ਆ, ਕਿਉਂਕਿ ਮਿੱਟੀ ਹੀ ਸ਼ੁਭ ਹੁੰਦੀ ਹੈ।
ਹਾਂ। ਅੱਛਾ ਮੈਮ, ਅਸਲੀਅਤ ਦੇ ਵਿੱਚ ਜਿਹੜੇ ਲੋਕ ਕਈ ਇਲੈਕਟ੍ਰੋਨਿਕ ਦੇ ਜਿਹੜੀ ਆ ਬੱਲਬ ਯੂਜ਼ ਕਰਦੇ ਨੇ, ਦੀਵਿਆਂ ਬੱਲਬ ਇਲੈਕਟ੍ਰੋਨਿਕ ਕਰਦੇ ਨੇ, ਤੇ ਉਹ ਕਿਸ ਤਰ੍ਹਾਂ ਦਾ ਕਰਨਾ ਚਾਹੀਦਾ, ਕੀ ਸੁਨੇਹਾ ਦੇਣਾ ਚਾਹੀਦਾ ਲੋਕਾਂ ਨੂੰ?
ਦੇਖੋ ਜੀ, ਸ਼ੁਰੂ ਤੋਂ ਪੁਰਾਣੇ ਜ਼ਮਾਨੇ ਦੇ ਵਿੱਚ ਜੋ ਚੱਲਦਾ ਆ ਰਿਹਾ, ਇਹ ਮਿੱਟੀ ਦਾ ਹੀ ਚੱਲਦਾ ਆ ਰਿਹਾ, ਠੀਕ ਆ। ਸਾਨੂੰ ਮਿੱਟੀ ਦੇ ਹੀ ਬਰਤਨ ਲੈਣੇ ਚਾਹੀਦੇ ਆ, ਮਿੱਟੀ ਦੀ ਹੀ ਚੀਜ਼ਾਂ ਨਾਲ ਸਾਨੂੰ ਦਿਵਾਲੀ ਮਨਾਉਣੀ ਚਾਹੀਦੀ ਆ, ਠੀਕ ਆ। ਨਾ ਪਲਾਸਟਿਕ, ਨਾ ਕੋਈ ਬਿਜਲੀ ਦੇ ਸਮਾਨ ਨਾਲ। ਅਸੀਂ ਤਾਂ ਮਿੱਟੀ ਹੀ ਚਾਹੁੰਦੇ ਹਾਂ ਕਿ ਮਿੱਟੀ ਦੇ ਸਮਾਨ ਨਾਲ ਹੀ ਮਨਾਉਣੀ ਚਾਹੀਦੀ ਹੈ ਦੀਵਾਲੀ।
ਅੱਛਾ ਮੈਮ, ਕਿਸ ਤਰ੍ਹਾਂ ਜਿਹੜੇ ਕੀ ਹੈ ਦੀਵਾਲੀ ਦੇ ਉੱਤੇ ਹਟਰੀ ਦਾ ਬੜਾ ਇੱਕ ਮਹੱਤਵ ਮੰਨਿਆ ਗਿਆ, ਮਹੱਤਵ ਕੀ ਹੈ ਹਟਰੀ ਦਾ, ਇੱਕ ਮਾੜਾ ਦੱਸਿਆ ਜਾਵੇ ਥੋੜ੍ਹਾ ਜੀ।
ਹਾਂਜੀ। ਹਟੜੀ ਜੀ ਦੇਖੋ ਪੁਰਾਣੇ ਸਮਿਆਂ ਤੋਂ ਚੱਲਦੀ ਆ ਰਹੀ ਹੈ, ਠੀਕ ਹੈ। ਇਹ ਹੁਣ ਤੱਕ ਅਸੀਂ ਵੀ ਇਸ ਕਰਕੇ ਹਟੜੀ ਨੂੰ ਹੀ ਉਹ ਮੰਨਦੇ ਆ। ਬਾਕੀ ਬੇਟੀ ਦੀ ਲਾ ਲਓ।
ਬਿਲਕੁਲ, ਤੁਸੀਂ ਵੀ ਲੈਣ ਆਏ ਹੋ ਤੇ ਕੀ ਕਹਿਣਾ ਚਾਹ ਰਹੇ ਹੋ, ਕਿਉਂਕਿ ਦੀਵੇ ਅਲੱਗ-ਅਲੱਗ ਤਰ੍ਹਾਂ ਦੇ ਦੀਵੇ ਲੈਣ ਆਏ ਹੋ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਨੂੰ ਦੀਵਾਲੀ ਦੀ ਬਹੁਤ ਐਕਸਾਈਟਮੈਂਟ ਹੈ, ਕਿਉਂਕਿ ਸਾਡੇ ਰਾਮ ਜੀ ਇਸ ਦਿਨ ਅਯੋਧਿਆ ਵਾਪਸ ਆਏ ਸੀ, ਤਾਂ ਇਹਦੀ ਬਹੁਤ ਐਕਸਾਈਟਮੈਂਟ ਹੈ। ਤੇ ਰਹੀ ਗੱਲ ਦੀਵਿਆਂ ਦੀ, ਬਿਲਕੁਲ ਮੈਂ ਸਾਰਿਆਂ ਨੂੰ ਸੁਜੈਸਟ ਕਰੂੰਗੀ ਸੋਹਣੇ ਸੋਹਣੇ ਦੀਵੇ ਲਗਾਓ, ਕਿਉਂਕਿ ਇਸ ਦਿਨ ਸਾਡੇ ਜਿਹੜੇ ਰਾਮ ਜੀ ਆ ਉਹ ਆਏ ਸੀਗੇ, ਰਾਮ ਜੀ ਆਏ ਸੀਗੇ, ਤੇ ਬਹੁਤ ਐਕਸਾਈਟਮੈਂਟ ਹੈ। ਤੇ ਰਹੀ ਗੱਲ ਹਟੜੀ ਦੀ, ਇਹ ਪੁਰਾਣੇ ਟਾਈਮਸ ਤੋਂ ਚੱਲਦੀ ਆ ਰਹੀ ਹੈ, ਸ਼ੁਭ ਮੰਨਿਆ ਜਾਂਦਾ ਹੈ, ਬਹੁਤ ਰੀਤੀ ਰਿਵਾਜ ਹੁੰਦੇ ਆ ਦੀਵਾਲੀ ਦੇ, ਬਹੁਤ ਹੀ ਰੀਤੀ ਰਿਵਾਜ ਹੈ, ਬਹੁਤ ਇਹਦੇ ਸਾਈਡ ਇਫੈਕਟਸ ਵੀ ਹੈ, ਪਰ ਆਪਾਂ ਉਹਨਾਂ ਵੱਲ ਨਹੀਂ ਜਾਵਾਂਗੇ ਕਿਉਂਕਿ ਆਪਾਂ ਉਹੋ ਜਿਹੇ ਨਹੀਂ ਆ।
ਲੋਕਾਂ ਦੇ ਵਿੱਚ ਅਤੇ ਦੀਪਾਵਲੀ ਤੋਂ ਲੈ ਕੇ ਖਾਸ ਕਰਕੇ ਬਹੁਤ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦਾ ਵਾ। ਜੁੜੇ ਹੋ Ludhiana Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।